ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਦੇਖੋ, ਉਹ ਕਦੀ ਵੀ ਕਿਸੇ ਨੂੰ ਚੰਗਾ ਮਾੜਾ ਨਹੀਂ ਕਹਿਣਾ ਚਾਹੀਦਾ, ਹਨਾ। ਲਾ ਲਓ ਮੇਰਾ ਕੋਈ ਦੁਸ਼ਮਣ ਆ, ਮੇਰੇ ਨਾਲ ਉਹਦੀ ਲਾਗਤਬਾਜੀ ਆ, ਪਤਾ ਨਹੀਂ ਅੰਦਰੋਂ ਕਿੱਦਾਂ ਦਾ ਨਾ, ਪਰਮਾਤਮਾ ਦੀ ਨਿਗਾਹ ਵਿੱਚ ਉਹ ਮੇਰੇ ਤੋਂ ਵੀ ਜ਼ਿਆਦਾ ਵਧੀਆ ਹੋਵੇ, ਉਹ ਚੰਗੇ ਤੇ ਨੇਕ ਕੰਮ ਕਰਦਾ ਹੋਵੇ, ਕਿਉਂਕਿ ਦੁਸ਼ਮਣ ਤਾਂ ਮੇਰਾ, ਮੇਰੇ ਨਾਲ ਉਹਦੀ ਵਿਚਾਰਧਾਰਾ ਨਹੀਂ ਰਲਦੀ ਹੈਗੀ। ਇਸ ਕਰਕੇ ਕਦੀ ਕਿਸੇ ਨੂੰ ਜ਼ਿੰਦਗੀ ਦੇ ਵਿੱਚ ਮਾੜਾ ਨਾ ਕਹੋ। ਵੀ ਐਜ਼ ਏ ਮੈਨੂੰ ਵਧੀਆ ਲੱਗਦਾ ਸੇਵਾ ਕਰਨਾ, ਕਿ ਮੈਂ ਇਹ ਚਾਹੁੰਦਾ ਕਿ ਦੁਨੀਆ ਦੇ ਕੋਲ ਪੈਸਾ ਬਹੁਤ ਆ, ਪਰ ਉਹ ਲੋਕਾਂ ਨੇ ਕੁੰਡਲੀ ਮਾਰ ਕੇ ਆਪਣੇ ਧੀਆਂ ਪੁੱਤਾਂ ਲਈ, ਆਪਣੇ ਬੱਚਿਆਂ ਲਈ, ਆਪਦੇ ਵਾਸਤੇ ਰੱਖਿਆ ਹੋਇਆ। ਤੇ ਮੇਰੀ ਇੱਛਾ ਇਹ ਹੈਗੀ ਵੀ ਜੇ ਮੈਂ ਸੌ ਰੁਪਈਆ ਕਮਾਉਂਦਾ ਦੇ ਵਿੱਚੋਂ ਘੱਟੋ ਘੱਟ ਨਹੀਂ ਅਸੀਂ ਪੰਜਾਹ ਰੁਪਏ ਨਾਲ ਕਿਸੇ ਦੀ ਮਦਦ ਕਰ ਸਕੀਏ ਨਾ। ਤੋ ਮੇਰੀ ਬੇਨਤੀ ਇਹ ਹੈਗੀ ਆ ਵੀ ਪਿੰਡ ਪੱਧਰ 'ਤੇ ਜਿਹੜੇ ਵੀਰ ਹੈ ਨਾ, ਪਿੰਡ ਦੇ ਵਿੱਚ ਆਪਣੇ ਗਰੀਬ ਪਰਿਵਾਰ ਮੇਰੇ ਵਰਗੇ ਹੈਗੇ ਜਿਹੜੇ ਹੈ ਨਾ, ਗਰੀਬੀ ਨਾਲ ਜੂਝ ਰਹੇ ਹੈਗੇ ਆ, ਉਹਨਾਂ ਭਰਾਵਾਂ ਭੈਣਾਂ ਵਾਸਤੇ ਇੱਕ ਛੋਟੀ ਜਿਹੀ ਸੇਵਾ ਹੈਗੀ ਆ ਵੀ ਜੇ ਕਿਸੇ ਦੇ ਕੋਈ ਪਿੱਤੇ ਦੀ ਪੱਥਰੀ ਦਾ ਆਪਰੇਸ਼ਨ ਹੈਗਾ ਜਾਂ ਗੁਰਦੇ ਦੀ ਪੱਥਰੀ ਹੈਗੀ, ਕੋਈ ਡਿਲੀਵਰੀ ਕੇਸ ਹੈਗਾ ਜਾਂ ਲੇਡੀਜ਼ ਪ੍ਰੋਬਲਮ ਜਿਹੜੀਆਂ ਅੱਜ ਕੱਲ੍ਹ ਬਹੁਤ ਜ਼ਿਆਦਾ ਚੱਲੀਆਂ ਹੈਗੀਆਂ, ਵੀ ਉਹਦੇ ਨਾਲ ਕੀ ਹੁੰਦਾ ਕਿ ਆਪਰੇਟ ਨਹੀਂ ਟਾਈਮ ਸਿਰ ਹੋ ਪਾਉਂਦਾ, ਬਿਮਾਰੀ ਜਿਹੜੀ ਆ ਵੱਡਾ ਰੂਪ ਧਾਰਨ ਕਰ ਲੈਂਦੀ ਹੈਗੀ ਆ। ਕਾਰਨ ਇਹ ਹੁੰਦਾ ਵੀ ਉਹ ਗਰੀਬ ਪਰਿਵਾਰ ਦੇ ਕੋਲ ਪੈਸਾ ਹੀ ਨਹੀਂ ਹੁੰਦਾ ਇਲਾਜ ਕਰਾਉਣ ਵਾਸਤੇ। ਤੇ ਉਹ ਵੀਰਾਂ ਨੂੰ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਵੀ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ, ਆਪਾਂ ਜਿੰਨੀ ਵੀ ਵੱਧ ਤੋਂ ਵੱਧ ਸਾਡੀ ਮਦਦ ਹੋ ਸਕੇ ਤੁਹਾਡੀ ਆਪਾਂ ਵੱਧ ਤੋਂ ਵੱਧ ਮਦਦ ਕਰਾਂਗੇ। ਮੇਰੀ ਬੇਨਤੀ ਨੂੰ ਜ਼ਰੂਰ ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।